ਉਹਨਾਂ ਨੇ ਆਪਣੇ ਬਹੁਤ ਸੋਹਣੇ ਵਿਚਾਰ ਰੱਖੇ ਜੀ।
Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਧੰਨੋਵਾਲੀ ਫਾਟਕ ਤੋਂ, ਨੈਸ਼ਨਲ ਹਾਈਵੇ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ 30 ਦਸੰਬਰ ਨੂੰ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀਗਾ ਕਿ 30 ਦਸੰਬਰ ਨੂੰ ਜਿਹੜਾ ਪੂਰਨ ਤੌਰ ਤੇ ਪੰਜਾਬ ਬੰਦ ਰਹੇਗਾ। ਸੋ ਦੇਖ ਸਕਦੇ ਹੋ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਧੰਨੋਵਾਲੀ ਫਾਟਕ ਦੀਆਂ। ਸੋ ਦੇਖ ਸਕਦੇ ਹੋ, ਧੰਨੋਵਾਲੀ ਫਾਟਕ ਦੇ ਬਾਹਰ ਜਿਹੜਾ ਮੇਨ ਨੈਸ਼ਨਲ ਹਾਈਵੇ ਹੈ, ਉਹ ਪੂਰੀ ਤਰ੍ਹਾਂ ਜਿਹੜਾ ਬੰਦ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਉੱਥੇ ਹੀ ਅਲੱਗ-ਅਲੱਗ ਜਿਹੜੇ ਇਲਾਕੇ ਨੇ, ਉਹ ਵੀ ਸਾਰੇ ਬੰਦ ਨੇ, ਕਿਉਂਕਿ ਪੂਰਨ ਤੌਰ ਤੇ ਜਿਹੜਾ 30 ਦਸੰਬਰ ਨੂੰ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀਗੀ।
ਕੋਈ ਸੰਘਰਸ਼ ਰੋਜ਼ ਰੋਜ਼ ਨਹੀਂ ਲੜੇ ਜਾਂਦੇ। ਕਿੱਡੀ ਵੱਡੀ ਕੁਰਬਾਨੀ ਆ, 35 ਦਿਨ ਤੋਂ ਭੁੱਖ
ਸੋ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਨੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਪਰ ਫਿਰ ਵੀ ਜਿਹੜਾ ਕਿਸਾਨਾਂ ਦੀ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਅੱਜ ਨੈਸ਼ਨਲ ਹਾਈਵੇ ਤੇ ਨਾਲ ਦੀ ਨਾਲ ਜਿਹੜਾ ਪੂਰਾ ਪੰਜਾਬ ਹੈ, ਉਹ ਬੰਦ ਕੀਤਾ ਗਿਆ ਹੈ।
ਬੀਕੇਯੂ ਸਿੱਧੂਪੁਰ ਤੋਂ ਜਥਾ ਲੈ ਕੇ ਪਹੁੰਚੇ ਆ, ਉਹਨਾਂ ਦਾ ਵੀ ਤੇ ਬਹੁਤ ਬਹੁਤ ਧੰਨਵਾਦ ਪਹੁੰਚਣ ਲਈ। ਤੇ ਬਾਕੀ ਜੇ ਕੋਈ ਬੁਲਾਰਾ ਉਹ ਆਪਣਾ ਨਾਮ ਲਿਖਾ ਸਕਦਾ ਆ ਕੇ, ਕਿਉਂਕਿ ਸਾਨੂੰ ਆਪਣੇ ਵਿਚਾਰ ਰੱਖਣੇ ਚਾਹੀਦੇ ਨੇ।
ਸੋ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕਿ ਕੀ ਕਾਰਨ ਹੈ। ਹਾਂਜੀ ਸਰ, ਅੱਜ ਜਿਹੜਾ ਪੰਜਾਬ ਬੰਦ ਦਾ ਕਾਲ ਦਿੱਤੀ ਗਈ ਸੀਗੀ, ਇਹ ਕਿਸ ਕਾਰਨ ਹੈ, ਕੀ ਮੁੱਖ ਮੰਗਾਂ ਕੀ ਸੀਗੀਆਂ ਜਿਸ ਦੇ ਕਾਰਨ ਜਿਹੜਾ ਪੰਜਾਬ ਬੰਦ ਸੀਗਾ?
ਇਹ ਜਿਹੜੀਆਂ ਨਵੰਬਰ 2021 ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਦੋਂ ਪਹਿਲਾਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ, ਉਹਨੇ ਜਿਹੜੇ ਤਿੰਨੇ ਕਾਲੇ ਬਿੱਲ ਜਿਹੜੇ ਵਾਪਸ ਲੈ ਲਏ ਸੀ ਤੇ ਉਹਨੇ ਐਲਾਨ ਕੀਤਾ ਸੀਗਾ ਕਿ ਜਿਹੜੀਆਂ ਕਿਸਾਨਾਂ ਦੀ ਜਿਹੜੀਆਂ ਜਾਇਜ਼ ਮੰਗਾਂ, ਉਹ ਸਾਰੀਆਂ ਅਸੀਂ ਜਿਹੜੀਆਂ ਆ ਅੱਜ ਮੰਨ ਲਈਆਂ।
ਭਾਈ, ਥੋੜਾ ਉੱਚੀ ਬੋਲ ਦਿਓ।
ਇੱਥੇ ਇਹ ਗੱਲ ਮੈਂ ਜਿਹੜੀ ਦੱਸਣੀ ਚਾਹੁੰਦਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਐਲਾਨ ਕੀਤਾ ਸੀ, ਉਦੋਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀਗਾ ਤੇ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਵਿੱਚ ਵੀ ਖੁਸ਼ੀ ਦੀ ਲਹਿਰ ਦੌੜ ਆਈ ਸੀ ਕਿ ਪ੍ਰਧਾਨ ਮੰਤਰੀ ਨੇ ਇਸ ਪਾਕ ਤੇ ਪਵਿੱਤਰ ਦਿਹਾੜੇ ਤੇ ਜਿਹੜਾ ਇਹ ਐਲਾਨ ਕੀਤਾ। ਕਿਸਾਨਾਂ ਦੀ ਜਿਹੜੀ ਉਦੋਂ ਜਿੱਤ ਹੋਈ ਸੀ ਤੇ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੋਂ ਵਾਪਸ ਆਪਣੇ ਘਰਾਂ ਵਿੱਚ ਆ ਗਏ ਸੀ। ਪਰ ਪ੍ਰਧਾਨ ਮੰਤਰੀ ਨੇ ਕਿਤੇ ਨਾ ਕਿਤੇ ਸਾਡੀ ਭਾਵਨਾਵਾਂ ਨਾਲ ਉਦੋਂ ਖਿਲਵਾੜ ਕੀਤਾ ਸੀ। ਉਹਦੇ ਬਾਅਦ ਜਿਹੜੇ ਬਿੱਲ ਜਿਹੜੇ ਆ ਜਾਂ ਜਿਹੜੀਆਂ ਮੰਗਾਂ ਆ, ਉਹ ਅੱਜ ਤੱਕ ਜਿਹੜੀਆਂ ਮੰਗੀਆਂ ਨਹੀਂ ਗਈਆਂ। ਹੁਣ ਲਗਾਤਾਰ ਅਸੀਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲਗਾਤਾਰ ਧਰਨੇ ਦੇ ਰਹੇ ਨੇ। ਸਾਡੇ ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਉੱਥੇ ਅੱਜ 35ਵਾਂ ਦਿਨ ਚੱਲ ਰਿਹਾ, ਮਰਨ ਵਰਤ ਤੇ ਬੈਠੇ ਨੇ। ਤੇ ਪੰਜਾਬ ਸਰਕਾਰ ਇੱਥੇ ਮੈਂ ਜਿਹੜੀ ਆ, ਕਿਉਂਕਿ ਅਸੀਂ ਆਪਣੀ ਸੰਸਥਾ ਬਣਾਈ ਐਡਵੋਕੇਟ ਫਾਰ ਫਾਰਮਰ ਲੇਬਰਸ, ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਪਰੀਮ ਕੋਰਟ ਆਫ ਇੰਡੀਆ, ਉਹ ਬਾਰ-ਬਾਰ ਹਦਾਇਤ ਪੰਜਾਬ ਸਰਕਾਰ ਨੂੰ ਦੇ ਰਹੀ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਰੱਖੋ।
ਫੋਨ ਕੱਟਿਓ।
ਨਾਲ ਉਹ ਕਿਸਾਨਾਂ ਨੂੰ ਵੀ ਨਿਰਦੇਸ਼ ਦੇ ਰਹੀ ਹੈ ਕਿ ਤੁਸੀਂ ਜਿਹੜੇ ਆ ਜਾਣਬੁੱਝ ਕੇ ਜਿਹੜੀ ਡੱਲੇਵਾਲ ਸਾਹਿਬ ਦੀ ਜਿਹੜੀ ਆ ਮੈਡੀਕਲ ਜਿਹੜੀ ਆ, ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਤੋਂ ਤੁਸੀਂ ਦੂਰ ਕਰ ਰਹੇ ਹੋ। ਮੈਂ Chief Justice of India, Supreme Court of India ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਇੱਕ ਜਿਹੜਾ ਨਿਰਦੇਸ਼ ਜਿਹੜਾ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਾਂ ਦੇਸ਼ ਦੀ ਕੇਂਦਰ ਸਰਕਾਰ ਨੂੰ ਦੇ ਦਿਓ ਕਿ ਕਿਸਾਨਾਂ ਨਾਲ ਬੈਠ ਕੇ ਇੱਕ ਵਾਰੀ ਗੱਲ ਕਰ ਲੈਣ। ਪਰ ਜਿਹੜੀ ਹੈ ਕੇਂਦਰ ਸਰਕਾਰ ਤੇ ਬਿਲਕੁਲ ਵੀ ਜਿਹੜਾ ਕੋਈ ਜੂੰ ਤੱਕ ਨਹੀਂ ਸਰਕ ਰਹੀ। ਇੱਥੇ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹ ਇਸ ਵੇਲੇ ਆਸਟ੍ਰੇਲੀਆ ਦੀ ਛੁੱਟੀਆਂ ਮਨਾਉਣ ਗਿਆ ਆ। ਅਸੀਂ ਇੱਥੇ ਠੰਡ ਵਿੱਚ ਬੈਠੇ ਜਿਹੜੇ ਆ, ਜਿਹੜੇ ਧਰਨੇ ਤੇ ਬੈਠੇ ਆ। ਇਸ ਕਰਕੇ ਜਿਹੜਾ ਅੱਜ ਦਾ ਜਿਹੜਾ ਪੰਜਾਬ ਬੰਦ ਜਿਹੜਾ ਇਹ ਸਾਰਾ ਇਕੱਲਾ ਕਿਸਾਨਾਂ ਲਈ ਨਹੀਂ, ਜੇ ਕਿਸਾਨ ਜੇ ਕੱਲ ਕਮਜ਼ੋਰ ਹੋਇਆ ਤੇ ਮਜ਼ਦੂਰ ਵੀ ਕਮਜ਼ੋਰ ਹੋਏਗਾ, ਨਾਲ ਜਿਹੜੇ ਦੁਕਾਨਦਾਰ ਜਿਹੜੇ ਆ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਜਿਹੜੇ ਆ, ਜਿਹੜੇ ਅਡਾਨੀ ਅੰਬਾਨੀ, ਜਿਸ ਤਰ੍ਹਾਂ ਉਹਨਾਂ ਨੂੰ ਸਰਕਾਰ ਚੱਕ ਰਹੀ ਆ। ਇੱਥੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਬੀਜੇਪੀ ਦਾ, ਖਾਸ ਕਰ ਆਰਐਸਐਸ ਦਾ ਇੱਕ ਸੰਘ ਪ੍ਰਚਾਰਕ ਹੋਇਆ ਗੋਲਵਲਕਰ, ਤੁਸੀਂ ਕਿਸੇ ਨੇ ਕਿਤਾਬ ਨਹੀਂ ਪੜ੍ਹੀ, ਉਹਦੀ ਕਿਤਾਬ ਪੜ੍ਹੋ, ਮੀ ਔਰ ਆਵਰ ਨੇਸ਼ਨ ਡਿਫਾਈਨਡ। ਉਹਦੇ ਵਿੱਚ ਜੋ ਕੁਝ ਸਰਕਾਰ ਕਰ ਰਹੀ ਉਹ ਕਿਤਾਬ ਦੇ ਵਿੱਚ ਉਹ ਪਹਿਲਾਂ ਹੀ ਲਿਖ ਚੁੱਕਾ। ਇਸ ਕਰਕੇ ਮੈਂ ਜ਼ਿਆਦਾ ਡਿਟੇਲ ਵਿੱਚ ਨਹੀਂ ਮੈਂ ਕਹਿਣਾ ਚਾਹੁੰਦਾ, ਕਿਉਂਕਿ ਕਿਤਾਬ ਪੜ੍ਹੋਗੇ। ਦੂਸਰਾ, ਮੈਂ ਜਿਹੜੇ ਘਰਾਂ 'ਚ ਬੈਠੇ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਅਸੀਂ ਜਿਹੜੀ ਇਹ ਕੋਈ ਸਾਨੂੰ ਸ਼ੌਂਕ ਨਹੀਂ ਆ ਵੀ ਅਸੀਂ ਇੱਥੇ ਜਿਹੜਾ ਆ ਕੇ ਧਰਨਿਆਂ ਤੇ ਬੈਠੇ ਹਾਂ ਠੰਡ ਦੇ ਵਿੱਚ। ਤੁਸੀਂ ਵੀ ਜਿਹੜਾ ਆ ਕੇ ਤੇ ਉਹਨਾਂ ਦਾ ਸਾਥ ਦੇਵੋ, ਤਾਂ ਕਿ ਜਿਹੜੀ ਅਸੀਂ ਜਿਹੜੀਆਂ ਜਾਇਜ਼ ਮੰਗਾਂ ਜਿਹੜੀਆਂ, ਜਿਹਦੇ ਕਰਕੇ ਅਸੀਂ ਸੰਘਰਸ਼ ਲੜ ਰਹੇ ਹਾਂ, ਉਹ ਅਸੀਂ ਜਿਹੜਾ ਪ੍ਰਾਪਤ ਕਰ ਸਕੀਏ।
ਜੋ ਅੱਜ ਦਾ ਮਾਹੌਲ ਬਣਿਆ, ਕਿਹਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ, ਪੰਜਾਬ ਸਰਕਾਰ ਨੂੰ ਜਾਂ ਸੈਂਟਰਲ ਸਰਕਾਰ ਨੂੰ?
ਅੱਜ ਦਾ ਜਿਹੜਾ ਮਾਹੌਲ ਬਣਿਆ, ਇਹਦੇ ਵਿੱਚ ਦੇਖੋ ਕੇਂਦਰ ਸਰਕਾਰ ਤੇ ਪਹਿਲਾਂ ਜ਼ਿੰਮੇਵਾਰ ਹੈ ਹੀ ਹੈ, ਪਰ ਉਹਦੇ ਨਾਲ ਨਾਲ ਜਿਹੜੀ ਹੈ ਪੰਜਾਬ ਸਰਕਾਰ ਵੀ ਜਿਹੜੀ ਹੈ ਬਰਾਬਰ ਦੀ ਜ਼ਿੰਮੇਦਾਰ ਹੈ, ਕਿਉਂਕਿ ਪੰਜਾਬ ਸਰਕਾਰ ਵੀ ਜਿਹੜੀ ਹੈ ਜਦੋਂ ਕੇਂਦਰ ਸਰਕਾਰ ਇਸ ਕਰਕੇ ਹੈ ਕਿਉਂਕਿ ਕੇਂਦਰ ਸਰਕਾਰ 'ਚ ਬੀਜੇਪੀ ਗਵਰਨਮੈਂਟ ਹੈ, ਇੱਥੇ ਹਰਿਆਣੇ ਵਿੱਚ ਵੀ ਬੀਜੇਪੀ ਗਵਰਨਮੈਂਟ ਹੈ, ਉਹਦੇ ਵਿੱਚ ਉੱਥੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇਹ ਪੰਜਾਬ ਨਾਲ ਜਿਹੜੀ ਇੱਕ ਮੈਂ ਗੱਲ ਕਰਨੀ ਚਾਹੁੰਦਾ, ਪੰਜਾਬ ਨਾਲ ਅੱਜ ਪਹਿਲੀ ਵਾਰ ਧੱਕਾ ਨਹੀਂ ਹੋਇਆ। ਪੰਜਾਬ ਨਾਲ ਧੱਕਾ ਜਿਹੜਾ ਸ਼ੁਰੂ ਤੋਂ ਹੀ ਹੋ ਰਿਹਾ। ਜਦੋਂ ਦੇਸ਼ ਦੀ ਵੰਡ ਹੋਈ ਸੀ, ਉਦੋਂ ਵੀ ਪੰਜਾਬ ਨਾਲ ਧੱਕਾ ਹੋਇਆ ਸੀਗਾ। ਉਦੋਂ ਅੰਗਰੇਜ਼ ਜਿਹੜੇ ਆ ਪੰਜਾਬ ਦੇ ਦੋ ਹਿੱਸੇ ਕਰ ਗਏ ਸੀਗੇ, ਕਿਉਂਕਿ ਦੇਸ਼ ਦੀ ਆਜ਼ਾਦੀ ਵਿੱਚ ਜੇ ਕਿਸੇ ਨੇ ਹਿੱਸਾ ਪਾਇਆ ਤੇ ਪੰਜਾਬ ਨੇ ਜਾਂ ਬੰਗਾਲ ਨੇ। ਉਦੋਂ ਪੰਜਾਬ ਦਾ ਦੋ ਹਿੱਸੇ ਕਰ ਗਏ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ। ਬੰਗਾਲ ਦੇ ਵੀ ਦੋ ਹਿੱਸੇ ਹੋ ਗਏ, ਇੱਕ ਬੰਗਲਾਦੇਸ਼ ਬਣ ਗਿਆ, ਇੱਕ ਜਿਹੜਾ ਆ ਇੱਥੇ ਪੱਛਮੀ ਬੰਗਾਲ ਆ। ਉਹਦੇ ਬਾਅਦ ਪੰਜਾਬ ਦੇ ਫਿਰ ਹਿੱਸੇ ਹੋਏ, ਹਰਿਆਣਾ ਵਿੱਚੋਂ ਕੱਢ ਦਿੱਤਾ, ਹਿਮਾਚਲ ਪ੍ਰਦੇਸ਼ ਕੱਢ ਦਿੱਤਾ। ਇਸ ਕਰਕੇ ਪੰਜਾਬ ਨਾਲ ਜਿਹੜਾ ਇਹ ਧੱਕਾ ਹਮੇਸ਼ਾ ਕਰਦੇ ਰਹੇ, ਕਿਉਂਕਿ ਉਹਨਾਂ ਨੂੰ ਪਤਾ ਕਿ ਪੰਜਾਬ ਵਾਲੇ ਜਿਹੜੇ ਆ ਆਪਣੇ ਹੱਕਾਂ ਦੀ ਰੱਖਿਆ ਕਰ ਸਕਦੇ, ਆਪਣੇ ਹੱਕ ਲੈਣੇ ਚਾਹੁੰਦੇ ਆ।
ਪੰਜਾਬ ਦੌਰਾਨ ਤੇ ਬੰਦ ਕਿਹੜੀ ਕਿਹੜੀ ਚੀਜ਼ਾਂ ਨੂੰ ਖੁੱਲ ਮਿਲੀ ਹੈ?
ਅੱਜ ਜਿੰਨੀਆਂ ਵੀ ਦੇਖੋ ਮੈਡੀਕਲ ਜਿਹੜੀ ਹੈ, ਕੋਈ ਟ੍ਰੀਟਮੈਂਟ, ਕੋਈ ਮੈਡੀਕਲ ਫੈਸਿਲਿਟੀ ਹੈ, ਕੋਈ ਜਿਹੜਾ ਡਾਕਟਰੀ ਜਿਹੜਾ ਸਹਾਇਤਾ ਲਈ ਜਿਹੜੀ ਆ ਅੱਜ ਪੰਜਾਬ ਬੰਦ ਜਿਹੜੀ ਪੂਰੀ ਛੂਟ ਮਿਲੀ ਹੈ। ਇਸ ਤੋਂ ਇਲਾਵਾ ਜੇ ਕੋਈ ਕਿਸੇ ਦੇ ਵਿਆਹ ਸ਼ਾਦੀ ਵਿੱਚ ਕਿਸੇ ਨੇ ਜਾਣਾ ਸਮਾਗਮ ਵਿੱਚ, ਉਦੋਂ ਵੀ ਛੂਟ ਮਿਲੀ ਹੈ। ਇਸ ਤੋਂ ਇਲਾਵਾ ਜਿਹੜੇ ਆ ਪੈਟਰੋਲ ਪੰਪ ਵੀ ਮੇਰਾ ਖਿਆਲ ਕੁਝ ਖੁੱਲੇ ਆ, ਕੁਝ ਬੰਦ ਨੇ। ਇਸ ਤੋਂ ਇਲਾਵਾ ਜੇ ਕਿਸੇ ਬੱਚੇ ਦਾ ਕੋਈ ਅੱਜ ਪੇਪਰ ਹੈਗਾ ਜਾਂ ਇੰਟਰਵਿਊ ਹੈਗੀ ਸਰਕਾਰੀ, ਉਹਦੇ ਲਈ ਵੀ ਜਿਹੜੀ ਇਹ ਛੂਟ ਮਿਲੀ ਹੈ। ਜਿਹੜੀ ਐਮਰਜੈਂਸੀ ਜਿੰਨੀਆਂ ਵੀ ਸੇਵਾਵਾਂ ਹੈਗੀਆਂ, ਉਹਦੇ ਲਈ ਜਿਹੜੀ ਆ ਇੱਥੋਂ ਐਂਬੂਲੈਂਸ ਲੰਘ ਕੇ ਗਈਆਂ ਨੇ, ਇੱਥੋਂ ਹੁਣੇ ਵਿਆਹ ਦਾ ਲਾੜਾ ਜਿਹੜਾ ਇੱਥੇ ਬਹਿ ਕੇ ਫੋਟੋਆਂ ਖਿਚਾ ਕੇ ਗਿਆ ਹੈ, ਇਹ ਸਾਰਿਆਂ ਨੂੰ ਜਿਹੜੀ ਆ ਛੂਟ ਮਿਲੀ।
ਤੇ ਸਰ, ਜਿਵੇਂ ਜਲੰਧਰ ਸ਼ਹਿਰ ਅੱਧਾ ਖੁੱਲਿਆ ਪਿਆ, ਅੱਧਾ ਬੰਦ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਜਿਹੜਾ ਸ਼ਾਂਤਮਈ ਤਰੀਕੇ ਨਾਲ ਬੰਦ ਕਰਨਾ ਸੀ, ਕੋਈ ਜਿਹੜੀ ਅਸੀਂ ਧੱਕਾਸ਼ਾਹੀ ਨਹੀਂ ਕਰਨੀ। ਇਹ ਤੇ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਹੈਗੇ ਆ, ਉਹਨਾਂ ਨੇ ਆਪਣੇ ਆਪ ਹੀ ਬੰਦ ਕਰ ਲਿਆ। ਜਿਹੜਾ ਨੇ ਅੱਜ ਖੁੱਲਿਆ, ਕਿਉਂਕਿ ਅੱਜ ਮੈਨੂੰ ਲੱਗਦਾ ਵੀ ਉਹਨਾਂ ਨੇ ਬਹੁਤ ਜ਼ਿਆਦਾ ਪੈਸੇ ਕਮਾ ਲੈਣੇ ਆ, ਸ਼ਾਇਦ ਉਹਨਾਂ ਇਹਦੇ ਨਾਲ ਹੀ ਉਹ ਰੱਜ ਜਾਣ। ਇਸ ਕਰਕੇ ਕੱਲ ਨੂੰ ਜਿਹੜੇ ਅੱਜ ਖੋਲ ਕੇ ਬੈਠੇ ਆ, ਕੱਲ ਨੂੰ ਵਾਰੀ ਉਹਨਾਂ ਦੀ ਵੀ ਆਉਣੀ ਹੈ। ਇਸ ਕਰਕੇ ਪ੍ਰਮਾਤਮਾ ਆਪੇ ਹੀ ਸਭ ਕੁਝ ਦੇਖਦਾ ਪਿਆ, ਉਹਨਾਂ ਦਾ ਵੀ, ਉਹਨਾਂ ਨੂੰ ਵੀ ਇੱਥੇ ਸਾਡੇ ਤੇ ਆ ਕੇ ਬਹਿਣਾ ਪੈਣਾ।
ਧਰਨੇ ਦਾ ਟਾਈਮ ਦੱਸ ਦਿਓ ਸਰ, ਕਿੰਨਾ?
ਧਰਨੇ ਦਾ ਟਾਈਮ 7 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਹੈਗਾ। 4 ਵਜੇ ਤੋਂ ਬਾਅਦ ਜਿਹੜਾ ਇਹ ਧਰਨਾ ਜਿਹੜਾ
ਸਰ, ਰੇਲਾਂ ਵੀ ਰੋਕੀਆਂ ਗਈਆਂ ਵਾ?
ਜਿਹੜੀ ਇਹ ਪੰਜਾਬ ਦੀ ਪੂਰੀ ਰੇਲ ਸੇਵਾਵਾਂ ਵੀ ਜਿਹੜੀਆਂ ਬੰਦ ਹੋਈਆਂ, ਤੇ ਸੜਕ ਸੇਵਾਵਾਂ ਵੀ ਬੰਦ ਨੇ ਤੇ ਰੇਲ ਸੇਵਾਵਾਂ ਵੀ ਬੰਦ ਨੇ।
ਠੀਕ ਹੈ, ਧੰਨਵਾਦ ਜੀ। ਦੇਖ ਸਕਦੇ ਹੋ ਲਾਈਵ ਤਸਵੀਰਾਂ।
ਸੋ ਦੇਖ ਸਕਦੇ ਹੋ ਕਿ ਨਾਲ ਦੀ ਨਾਲ ਅਸੀਂ ਗੱਲਬਾਤ ਵੀ ਕੀਤੀ ਤੇ ਗੱਲਬਾਤ ਦੇ ਦੌਰਾਨ ਜਿਹੜਾ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੂਰਨ ਤੌਰ ਤੇ ਜਿਹੜਾ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਸੀਗੀ ਤੇ ਉਸ ਤੋਂ ਬਾਅਦ ਜੇਕਰ ਕੋਈ ਆਪਣੀਆਂ ਦੁਕਾਨਾਂ ਜਾਂ ਹੋਰ ਵੀ ਜਿਹੜੇ ਆਪਣੇ ਮੋਲ ਨੇ ਉਹ ਖੋਲ੍ਹਦੇ ਨੇ ਤੇ ਕੋਈ ਗੱਲ ਨਹੀਂ, ਕਿ ਅਸੀਂ ਜਿਹੜਾ ਬਿਲਕੁਲ ਹੀ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਇਹ ਪ੍ਰਦਰਸ਼ਨ ਕਰਾਂਗੇ, ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਕਿ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਅਸੀਂ ਪੰਜਾਬ ਬੰਦ ਨੂੰ ਜਿਹੜਾ ਸਮਰਥਨ ਦੇਵਾਂਗੇ। ਤੇ ਉੱਥੇ ਹੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿੰਨੀਆਂ ਵੀ ਐਮਰਜੈਂਸੀ ਸੇਵਾਵਾਂ ਨੇ, ਜਿਵੇਂ ਕਿ ਕਿਸੇ ਨੂੰ ਐਮਰਜੈਂਸੀ ਹਸਪੀਟਲ ਦੇ ਵਿੱਚ ਜਾਣਾ ਪਵੇ ਜਾਂ ਹੋਰ ਵੀ ਮੈਡੀਕਲ ਸ਼ਾਪ ਨੇ, ਉਹ ਜਿਹੜੀਆਂ ਓਪਨ ਰਹਿਣਗੀਆਂ।
ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ 'ਚ ਕਿ ਹਸਪੀਟਲ ਦੇ ਜਿਹੜੇ ਪੇਸ਼ੈਂਟ ਆ, ਉਹਨਾਂ ਨੂੰ ਜਾਣ ਦਿੱਤਾ
ਸੋ ਦੇਖ ਸਕਦੇ ਹੋ ਕਿ ਜਿਨ੍ਹਾਂ ਕੋਲ ਹਸਪੀਟਲ ਦੀਆਂ ਜਿਹੜੀਆਂ ਪਰਚੀਆਂ ਨੇ, ਉਹਨਾਂ ਨੂੰ ਇੱਥੋਂ ਲੰਘਣ ਦਿੱਤਾ ਜਾ ਰਿਹਾ ਹੈ ਤੇ ਬਾਕੀ ਲੋਕਾਂ ਨੂੰ ਜਿਹੜਾ ਇੱਥੋਂ ਆਵਾਜਾਈ ਜਿਹੜੀ ਹੈ ਸਿਰਫ ਉਹੀ ਜਿਹੜੀ ਰੋਕੀ ਜਾ ਰਹੀ ਹੈ। ਐਮਰਜੈਂਸੀ ਦੇ ਵਿੱਚ ਜਿੰਨੇ ਵੀ ਲੋਕ ਨੇ ਇੱਥੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ।
एक मिनट सर, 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 एक मिनट। क्या बात हुई है जो आपको रोका जा रहा है बार बार? क्या बात हुई है जो आपको रोका जा रहा है?
मरीज है, बीमार है, हम हॉस्पिटल में जा रहे हैं।
तो क्या बोलते हैं, आप जाने दे रहे हैं? कोई बात तो नहीं है आपको?
ਸੋ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜੀ ਫਾਈਲ ਦਿਖਾਈ ਗਈ ਹੈ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਇੱਥੋਂ ਲੰਘਣ ਲਈ ਦਿੱਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਨੇ ਸੰਘਰਸ਼ ਕਰ ਰਹੇ ਨੇ, ਪਰ ਫਿਰ ਵੀ ਜਿਹੜਾ ਕੋਈ ਸਿੱਟਾ ਨਹੀਂ ਨਿਕਲ ਰਿਹਾ ਹੈ, ਜਿਸ ਤੋਂ ਬਾਅਦ ਅੱਜ ਫਿਰ ਇੱਕ ਵਾਰ 30 ਦਸੰਬਰ ਨੂੰ ਜਿਹੜਾ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਜਿਹੜੀ ਕੋਲ ਦਿੱਤੀ ਗਈ ਸੀਗੀ ਤੇ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੀਆਂ ਸੜਕਾਂ ਬੰਦ ਨਜ਼ਰ ਆ ਰਹੀਆਂ ਨੇ।
ਬੈਠਾ ਉਹ ਗਿਣਿਆ ਜਾਣਾ ਜੀ। ਸਾਰਿਆਂ ਨੂੰ ਬੇਨਤੀ ਆ ਵੀ ਖੜੋ ਨਾਲ ਦੁਆਲੇ, ਕਿਉਂਕਿ ਇਹ ਸੰਘਰਸ਼ ਜਿਹੜਾ ਮੰਨ ਲਓ ਸੰਘਰਸ਼ ਆ।
ਸੋ ਦੱਸ ਦਈਏ ਕਿ ਉੱਥੇ ਹੀ ਪੀਆਰਟੀਸੀ ਬੱਸਾਂ ਵੱਲੋਂ, ਜਿਹੜੇ ਬੱਸਾਂ ਦੇ ਮੁਲਾਜ਼ਮ ਨੇ, ਉਹਨਾਂ ਵੱਲੋਂ ਵੀ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਸਮਰਥਨ ਦਿੱਤਾ ਗਿਆ ਹੈ। 10 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੀ ਬੱਸਾਂ ਉਹ ਵੀ ਬੰਦ ਰਹਿਣਗੀਆਂ। ਤੇ ਜੇਕਰ ਕਿਸਾਨਾਂ ਦੇ ਧਰਨੇ ਦਾ ਸਮੇਂ ਦੱਸੀਏ, ਜਿਹੜੀ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਸੀਗੀ, ਉਹਦਾ ਸਮੇਂ ਜਿਹੜਾ 7 ਵਜੇ ਤੋਂ 4 ਵਜੇ ਤੱਕ ਹੈ।
ਸੋ ਦੱਸ ਦਈਏ ਕਿ ਉੱਥੇ ਹੀ ਜਿਹੜੀ ਟ੍ਰੇਨਾਂ ਦੀ ਆਵਾਜਾਈ ਵੀ ਬੰਦ ਹੈ ਤੇ ਹੋਰ ਵੀ ਜਿਹੜੀ ਬੱਸਾਂ ਨੇ, ਹੋਰ ਵੀ ਜਿਹੜੇ ਅਲੱਗ-ਅਲੱਗ ਵਹੀਕਲ ਨੇ, ਉਹਨਾਂ ਦੀ ਆਵਾਜਾਈ ਵੀ ਜਿਹੜੀ ਬੰਦ ਹੈ।
ਬਾਹਰ ਨਿਕਲਣਾ ਥੋੜਾ ਜਿਹਾ।
ਸੋ ਦੱਸ ਦਈਏ ਕਿ ਵੈਸੇ ਤਾਂ ਕਿਸਾਨਾਂ ਵੱਲੋਂ ਜਿਹੜਾ ਪਹਿਲੇ ਹੀ ਜਿਹੜਾ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ 30 ਦਸੰਬਰ ਨੂੰ ਪੰਜਾਬ ਬੰਦ ਨੂੰ ਲੈ ਕੇ। ਜੇਕਰ ਫਿਰ ਵੀ ਕਿਸੇ ਨੂੰ ਨਹੀਂ ਪਤਾ ਤਾਂ ਦੇਖ ਸਕਦੇ ਹੋ ਕਿ ਤੁਹਾਨੂੰ ਦੱਸ ਦਈਏ ਆਪਣੇ ਮਾਧਿਅਮ ਰਾਹੀਂ ਕਿ ਅੱਜ ਜਿਹੜਾ ਕਿਸਾਨਾਂ ਵੱਲੋਂ ਜਿਹੜੀ ਕੋਲ ਦਿੱਤੀ ਗਈ ਸੀਗੀ ਪੰਜਾਬ ਬੰਦ ਦੀ, ਪੂਰਨ ਤੌਰ ਤੇ ਜਿਹੜਾ ਪੰਜਾਬ ਬੰਦ ਹੈ। ਉੱਥੇ ਹੀ ਦੱਸ ਦਈਏ ਕਿ ਬੱਸਾਂ ਵੀ ਬੰਦ ਨੇ ਤੇ ਟ੍ਰੇਨਾਂ ਵੀ ਜਿਹੜੀਆਂ ਬੰਦ ਨੇ। ਸੋ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਕਈ ਲੋਕਾਂ ਨੂੰ, ਜਿਹੜੇ ਲੋਕਾਂ ਨੂੰ ਨਹੀਂ ਪਤਾ ਕਿ ਅੱਜ ਜਿਹੜਾ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਸੀਗੀ, ਤੇ ਉਹਨਾਂ ਨੂੰ ਪਤਾ ਚੱਲ ਸਕੇ ਕਿ ਪੂਰਨ ਤੌਰ ਤੇ ਜਿਹੜਾ ਅੱਜ ਪੰਜਾਬ ਉਹ ਬੰਦ ਹੈ। ਸੋ ਇਹਨਾਂ ਹੀ ਤਸਵੀਰਾਂ ਨਾਲ ਅਲਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।